ਸਤਿਕਾਰਯੋਗ ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ Bharti kisan ekta ugrahan। ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, 26 ਬੇਕਸੂਰ ਲੋਕਾਂ ਦਾ ਜਿਹੜਾ ਕਤਲ ਕੀਤਾ ਗਿਆ, ਸਾਰੇ ਦੇਸ਼ ਦੇ ਲੋਕਾਂ ਨੇ, ਕਸ਼ਮੀਰ ਦੇ ਲੋਕਾਂ ਨੇ, ਸਾਰੇ ਤਬਕੇ ਦੇ ਲੋਕਾਂ ਨੇ ਉਹਦਾ ਬਹੁਤ ਹੀ ਦੁੱਖ ਮਨਾਇਆ ਤੇ ਬਹੁਤ ਹੀ ਅਫਸੋਸ ਪ੍ਰਗਟ ਕੀਤਾ ਹੈ। ਤੇ ਇਹ ਨਿੰਦਣਯੋਗ ਘਟਨਾ ਹੈ, ਇਹ ਪਾਗਲਾਨਾ ਕਾਰਵਾਈ ਹੈ ਤੇ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਖਾਤਰ ਜੋ ਕੁਝ ਵੀ ਉਹਨਾਂ ਦੇ ਨਾਲ ਕਰਨਾ ਚਾਹੀਦਾ ਹੈ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ। ਪਰ ਇਹਦਾ ਬਹਾਨਾ ਬਣਾ ਕੇ ਮੋਦੀ ਹਕੂਮਤ ਵੱਲੋਂ ਆਪਣੀ ਫਿਰਕੂ ਫਾਂਸੀਵਾਦੀ ਸਮਝ ਨੂੰ ਲੋਕਾਂ ਤੇ ਠੋਸਣਾ ਤੇ ਇੱਕ ਦੇਸ਼ ਦੇ ਉੱਤੇ ਹਮਲਾ ਕਰਕੇ ਲੱਖਾਂ ਲੋਕਾਂ ਦਾ ਕਤਲ ਕਰਾਉਣ ਦਾ ਮਨਸੂਬਾ ਜਿਹੜਾ ਪਾਲਿਆ ਸਰਕਾਰ ਨੇ, ਇਹ ਖਤਰਨਾਕ ਹੈ ਤੇ ਨਿੰਦਣਯੋਗ ਹੈ। ਦੋਵੇਂ ਪਾਸੇ ਕਸ਼ਮੀਰ ਦੇ ਲੋਕ ਨੇ, ਦੋਵੇਂ ਪਾਸੇ ਪੰਜਾਬ ਦੇ ਲੋਕ ਨੇ। ਉਹ ਲੋਕ ਜਿਹੜੇ ਜੰਗ ਨਹੀਂ ਚਾਹੁੰਦੇ, ਉਹਨਾਂ ਲੋਕਾਂ ਦਾ ਕਤਲੇਆਮ ਹੋਣਾ। ਦੋਨੇ ਪਾਸੇ ਫੌਜਾਂ ਦੇ ਵਿੱਚ ਨੌਜਵਾਨ ਕਿਰਤੀ ਲੋਕਾਂ ਦੇ ਬੱਚੇ ਨੌਜਵਾਨ ਫੌਜਾਂ 'ਚ ਭਰਤੀ ਨੇ, ਜਿਹੜੇ ਆਪਣੇ ਬੱਚਿਆਂ, ਆਪਦੇ ਪੇਰੈਂਟਸ ਦੀ, ਮਾਪਿਆਂ ਦੀ ਰੁਜ਼ਗਾਰ ਕਰਕੇ ਉਹਨਾਂ ਦੀ ਪਾਲਣਾ ਪੋਸ਼ਣ ਕਰਨ ਦੀ ਖਾਤਰ ਗਏ ਹੋਏ ਨੇ, ਉਹਨਾਂ ਦਾ ਕਤਲੇਆਮ ਕਰਾਉਣਾ। ਤੇ ਦੋਵੇਂ ਦੇਸ਼ ਆਰਥਿਕ ਤੌਰ ਤੇ ਕਮਜ਼ੋਰ ਨੇ, ਉਹਨਾਂ ਦੀ ਆਰਥਿਕਤਾ ਪਹਿਲਾਂ ਹੀ ਟੁੱਟੀ ਹੋਈ ਹੈ, ਉਹਨੂੰ ਆਰਥਿਕਤਾ ਨੂੰ ਹੋਰ ਕਮਜ਼ੋਰ ਕਰਨਾ ਤੇ GDP ਪਹਿਲਾਂ ਹੀ ਡਾਊਨ ਹੈ ਤੇ ਵੱਡਾ ਨੁਕਸਾਨ ਹੋਣਾ ਤੇ ਮਹਿੰਗਾਈ ਹੋਣੀ ਹੈ। ਇਸ ਜੰਗ ਦੇ ਭਿਆਨਕ ਸਿੱਟੇ ਹੋਣੇ ਹੈ ਤੇ ਇਹਦੀ ਖਾਤਰ ਮੋਦੀ ਹਕੂਮਤ ਆਪਦੀ ਕੁਰਸੀ ਨੂੰ ਬਰਕਰਾਰ ਰੱਖਣ ਦੀ ਖਾਤਰ ਇਹ ਫਿਰਕੂ ਪੱਤਾ ਚਲਾ ਕੇ ਲੋਕਾਂ ਤੇ ਆਪਣੀ ਕੁਰਸੀ ਬਰਕਰਾਰ ਰੱਖਣਾ ਚਾਹੁੰਦੀ ਹੈ। ਦੂਜੇ ਪਾਸੇ ਇਹੀ ਮੋਦੀ ਹਕੂਮਤ ਸਾਮਰਾਜੀ ਮੁਲਕਾਂ ਦੀਆਂ ਪਾਲਿਸੀਆਂ ਦੇ ਅੱਗੇ ਪੂਛ ਮਾਰਦੀ ਹੈ। ਵਪਾਰ ਮੁਕਤ ਸਮਝੌਤਾ ਜਿਹੜਾ ਬਰਤਾਨੀਆ ਦੇ ਨਾਲ ਸਾਈਨ ਕਰ ਦਿੱਤੇ ਨੇ, ਉਹਦੇ ਸਹੀ ਪਾਇਆ ਹੀ ਉਹ ਮੋਦੀ ਹਕੂਮਤ ਤੇ ਅਮਰੀਕਾ ਦੇ ਨਾਲ ਇਹ ਸਮਝੌਤਾ ਕਰਨ ਜਾ ਰਹੀ ਹੈ। ਤੇ ਕੌਮੀ ਸੁਰੱਖਿਆ ਦੇ ਨਾਂ ਤੇ ਜਨਤਕ ਮੂਵਮੈਂਟ ਦੇ ਲੀਡਰਾਂ ਦੇ ਉੱਤੇ ਜ਼ਬਰ ਦੇ ਕੁਹਾੜੇ ਤਿੱਖੇ ਕਰੀ ਜਾ ਰਹੀ ਹੈ ਤੇ ਉਹਨਾਂ ਨੂੰ ਇਹ ਸੁਰੱਖਿਆ ਨੂੰ ਖਤਰਾ ਹੈ, ਇਹਦਾ ਬਹਾਨਾ ਲੈ ਕੇ ਉਹਨਾਂ ਲਹਿਰਾਂ ਨੂੰ ਦੱਬਣ ਜਾ ਰਹੀ ਹੈ ਤੇ ਉਹਦੇ ਪਾਸੇ ਸਾਮਰਾਜੀ ਮੁਲਕਾਂ ਦੇ ਉੱਤੇ ਤੇ ਦੇ ਨਾਲ ਦੇਸ਼ ਧਰੋਹੀ ਵਾਲੇ ਸਮਝੌਤੇ ਕਰਨ ਜਾ ਰਹੀ ਹੈ। ਸਾਡਾ ਇਹ ਸੱਦਾ ਸਾਰੇ ਕਿਰਤੀ ਲੋਕਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਕਿ ਇਸ ਜੰਗ ਦਾ ਜ਼ੋਰਦਾਰ ਵਿਰੋਧ ਕਰੋ। ਸਾਨੂੰ ਜੰਗ ਨਹੀਂ, ਅਮਨ ਚਾਹੀਦਾ। ਸਾਨੂੰ ਰੋਟੀ ਚਾਹੀਦੀ ਹੈ, ਸਾਨੂੰ ਜੰਗ ਨਹੀਂ। ਸਾਨੂੰ ਬਰੂਦ ਨਹੀਂ ਚਾਹੀਦਾ, ਸਾਨੂੰ ਰੋਟੀ ਚਾਹੀਦੀ ਹੈ, ਸਾਨੂੰ ਰੁਜ਼ਗਾਰ ਚਾਹੀਦਾ ਹੈ। ਇਸ ਮੰਗ ਨੂੰ ਉਭਾਰੋ ਤੇ ਇਕੱਠੇ ਹੋ ਕੇ ਇਸ ਜੰਗ ਦਾ ਪੁਰਜ਼ੋਰ ਵਿਰੋਧ ਕਰੋ। ਇਹਦੀ ਅਸੀਂ ਤੁਹਾਡੇ ਸਾਰਿਆਂ ਕੋਲੋਂ ਆਸ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।